ਇਹਦਾ ਮਤਲਬ ਤੁਸੀਂ ਸਬੂਤ ਮਿਟਾਏ ਆ। ਇਹਦੀ ਕਾਰਵਾਈ ਪੂਰੀ ਪ੍ਰਿੰਸੀਪਲ ਦੇ ਉੱਪਰ ਹੋਣੀ ਚਾਹੀਦੀ ਹੈ। ਇਹਨਾਂ ਦੇ ਜਿੰਨਾ ਟਰਸਟ ਆ, ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਸਬੂਤ ਮਿਟਾਏ ਆ,
ਸਾਨੂੰ ਡਰਾਈਵਰ ਬੁਲਾਓ, ਕਿਹੜੇ ਡਰਾਈਵਰ ਕੋਲ ਸੀਗਾ ਉਹ ਦੱਸੋ ਸਾਨੂੰ। ਜਿਹੜਾ ਡਰਾਈਵਰ ਨੇ ਗੱਡੀ ਥੱਲੇ ਦਿੱਤਾ, ਉਹ ਡਰਾਈਵਰ ਬੁਲਾਓ ਫੋਨ ਬਸ।
ਜਿਨ੍ਹਾਂ ਨੇ ਗੇਟ ਬੰਦ ਕੀਤੇ, ਜਿਨ੍ਹਾਂ ਨੇ ਬੱਚੇ ਦੇ ਘਰੇ ਫੋਨ ਕੀਤਾ ਕਿ ਤੁਹਾਡੇ ਬੱਚੇ ਦਾ ਐਕਸੀਡੈਂਟ ਹੋਇਆ, ਜਦ ਕਿ ਬੱਚੇ ਦੀ ਡੈਥ ਸਕੂਲ ਦੇ ਵਿੱਚ ਹੋ ਚੁੱਕੀ ਸੀ।
ਯਾਰ, ਮੈਂ ਤੇਰੀ ਭਾਵਨਾ ਸਮਝਦਾ, ਪਰ ਆਪਾਂ ਕਾਨੂੰਨ ਮੁਤਾਬਕ।
ਇਹਨਾਂ ਨੇ ਕੰਮ
ਓਏ ਯਾਰ, ਫਿਰ ਮੈਂ ਕਾਨੂੰਨ ਕਰ।
ਜਿਨ੍ਹਾਂ ਨੇ ਛੋਟੀ ਉਮਰ ਤੋਂ ਇਸ ਟਾਈਮ ਤੱਕ ਬੱਚੇ ਨੂੰ ਪਾਲਿਆ ਤੇ ਅੱਜ ਉਹਨਾਂ ਨੂੰ ਕੀ ਕਰੇ ਜਿਹੜੀ ਖਬਰ ਮਿਲੀ ਹੋਏਗੀ ਕਿ ਉਹ ਐਕਸੀਡੈਂਟ ਹੋ ਗਿਆ। ਇਹ ਨਹੀਂ ਦੱਸਦੇ ਵੀ ਸਕੂਲ ਦੀ ਅਣਗਹਿਲੀ ਕਰਕੇ।
ਓ ਯਾਰ, ਲੋਗੋ ਲੈ ਕੇ ਵਿੱਚ ਨਾ ਆਓ ਯਾਰ।
ਸਾਈਡ ਤੇ ਯਾਰ।
ਆ ਜਗ੍ਹਾ ਸਬੂਤ ਬਣਾਤਾ ਇਹਨਾਂ ਨੇ ਜੀ।
ਤੁਹਾਨੂੰ ਭਾਜੀ ਰੋਡ ਤੇ ਤਾਂ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਸੀ, ਹੁਣ ਤਾਂ ਸਕੂਲਾਂ 'ਚ ਵੀ ਹੋ ਗਈਆਂ, ਇਹ ਸਕੂਲ ਦੇ ਅੰਦਰ ਹੋ ਗਈਆਂ।
ਸਤਿ ਸ਼੍ਰੀ ਅਕਾਲ ਜੀ, Hamdard TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਇਸ ਵੇਲੇ ਮੈਂ ਲੁਧਿਆਣਾ ਦੇ BCM school ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ। ਸਵੇਰੇ 8:30 ਵਜੇ ਇੱਕ 7 ਸਾਲਾ ਲੜਕੀ ਮਾਇਰਾ, ਜੋ ਕਿ ਸਕੂਲ ਦੇ ਅੰਦਰ ਦਾਖਲ ਹੁੰਦੀ ਹੈ, ਤਾਂ ਉਸੇ ਸਕੂਲ ਦੀ ਬੱਸ ਦੇ ਨੀਚੇ ਆ ਕੇ ਉਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਰਿਹਾ, ਦੇਖ ਸਕਦੇ ਹੋ ਤੁਸੀਂ ਕਿ BCM school ਦੇ ਅੰਦਰ ਪਰਿਵਾਰਕ ਮੈਂਬਰ ਵੀ ਪਹੁੰਚੇ ਨੇ, ਜਿਹੜਾ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਸਰ, ਕੀ ਆਖਿਰ ਕਾਰਨ, ਸਰ, ਕੀ ਸੀਗਾ ਪੂਰਾ ਮਾਮਲਾ, ਕਾਰਨ ਕੀ ਸੀਗਾ?
ਮਾਮਲਾ ਜੀ ਵੀ ਅਸੀਂ ਹੁਣੇ ਹੀ ਆਏ ਆ, ਦੇਖਿਆ ਜੀ ਗੁੜੀਆ ਸੀ, ਗੁੜੀਆ ਜੀ ਬੱਸ ਥੱਲੇ ਦੇ ਦਿੱਤਾ ਇਹਨਾਂ ਨੇ ਜੀ। ਜਿਹੜਾ ਡਰਾਈਵਰ ਸੀ, ਇਕੱਲਾ ਡਰਾਈਵਰ, 10-10 ਹਜ਼ਾਰ ਫੀਸ ਲੈਂਦੇ ਜੀ ਪਏ, ਕੋਈ ਕੇਅਰ ਹੀ ਨਹੀਂ, ਕੋਈ ਸੇਫਟੀ। ਮੇਰੇ ਆਪ ਦੋ ਬੱਚੇ ਪੜ੍ਹਦੇ ਆ, ਪਹਿਲੇ ਬੱਚੇ ਥੱਲੇ ਟਾਇਰ ਥੱਲੇ ਆ ਗਏ, ਗੁੜੀਆ ਆ ਗਈ, ਉਹ ਬੱਚੇ ਦੀ ਡੈਥ ਹੋ ਗਈ। ਉਸ ਤੋਂ ਬਾਅਦ ਕਹਿੰਦੇ ਜੀ ਐਕਸੀਡੈਂਟ ਹੋਇਆ, ਉਸ ਤੋਂ ਧੋ ਵੀ ਤਾਂ ਸਾਰਾ ਧੋਤਾ ਉਹਦੇ ਜੀ, ਸਬੂਤ ਮਿਟਾਤੇ ਇਹਨਾਂ ਨੇ, ਕੈਮਰੇ ਤਾਰਾਂ ਤੋੜਦੀ ਇਹਨਾਂ ਨੇ। ਤੇ ਇਹਨਾਂ ਤੇ ਕਾਰਵਾਈ ਗੁਲੇਰੀਆ ਜਿਹਦੇ 2 302 ਦੇ ਆਧਾਰ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਬੱਚੇ ਦੀ ਕੋਈ ਕੇਅਰ ਨਹੀਂ, ਕੋਈ ਸੇਫਟੀ ਹੈ ਨਹੀਂ ਜੀ ਇੱਥੇ ਬੱਚਿਆਂ ਦੀ।
ਸਵੇਰੇ 8:30 ਵਜੇ ਬੱਚੀ ਆਈ ਸੀ, ਦੱਸਿਆ ਜਾ ਰਿਹਾ ਕਿ 2 ਘੰਟੇ ਗੇਟ ਵੀ ਨਹੀਂ ਖੋਲ੍ਹਿਆ ਗਿਆ।
ਨਹੀਂ ਖੋਲਿਆ ਨਹੀਂ ਗੇਟ ਇਹਨਾਂ ਨੇ, ਬਾਅਦ ਚੋਂ ਕਿਹਾ ਕਿ ਅਸੀਂ ਅੰਦਰ ਵੜਨ ਲੱਗੇ ਜੀ, ਤਾਂ ਗੇਟ ਖੋਲਿਆ ਜੀ। ਉਹਨਾਂ ਦਾ ਚਾਚਾ ਵੀ ਇੱਥੇ ਖੜਾ ਕੋਲ।
ਸਰ, ਕਿੱਦਾਂ ਦੇਖਦੇ ਹੋ ਕਿ BCM school ਇੱਕ ਬਹੁਤ ਵੱਡਾ ਨਾਮ ਹੈ ਲੁਧਿਆਣਾ ਦੇ ਵਿੱਚ ਔਰ ਇਹੋ ਜਿਹੀ ਘਟਨਾ ਵਾਪਰਨੀ ਹੈ, 2 ਘੰਟੇ ਜਿਹੜਾ ਗੇਟ ਵੀ ਨਹੀਂ ਖੋਲ੍ਹਿਆ ਗਿਆ?
BCM ਦਾ ਮਤਲਬ ਹੈਗਾ ਬੇਈਮਾਨ ਟੋਲੀਆਂ ਦਾ ਇੱਕ ਸਕੂਲ ਹੈ, ਜਿਹੜੇ ਅਨਲੀਗਲ ਤੌਰ ਤੇ ਗੇਟ ਖੋਲ੍ਹ ਕੇ ਬੱਚਿਆਂ ਨੂੰ ਮਰਵਾ ਰਹੇ ਨੇ।
ਗੇਟ ਬੰਦ ਕਰਦੇ, ਸਫਾਈ ਕਰਕੇ।
ਜਦੋਂ ਇਹਨਾਂ ਨਕਸ਼ੇ 'ਚ ਕੋਈ ਸਕੂਲ ਦੇ ਵਿੱਚ ਨਕਸ਼ੇ ਦੇ ਵਿੱਚ ਗੇਟ ਹੈ ਨਹੀਂ, ਇਹ ਕਿੱਦਾਂ ਬਣਾਏ ਨੇ ਪਹਿਲੇ ਦੱਸੋ? ਔਰ ਬੱਸਾਂ ਅੰਦਰੋਂ ਕਿਵੇਂ ਬਾਹਰ ਕ੍ਰੋਸ ਹੁੰਦੀਆਂ ਨੇ, ਜਦੋਂ ਪਤਾ ਕਿ ਇਹਦੇ ਅੰਦਰ ਛੋਟੇ ਛੋਟੇ ਬੱਚੇ ਆਉਂਦੇ ਆ, ਬੱਸ ਅੰਦਰ ਕਿਉਂ ਆ ਰਹੀ ਹੈ?
ਬੱਸ ਅੰਦਰ ਆਣੀ ਨਹੀਂ ਚਾਹੀਦੀ ਜੀ, ਬੱਸ ਦਾ ਮਤਲਬ ਹੀ ਨਹੀਂ ਬਣਦਾ ਅੰਦਰ ਆਉਣ ਦਾ।
ਫਿਰ ਉਸ ਤੋਂ ਬਾਅਦ ਤੁਸੀਂ ਅੰਦਰ ਕ੍ਰਾਈਮ ਕਰਕੇ ਉਹਨੂੰ ਧੋ ਰਹੇ ਹੋ, ਇਹਦਾ ਮਤਲਬ ਤੁਸੀਂ ਸਬੂਤ ਮਿਟਾਏ ਆ। ਇਹਦੀ ਕਾਰਵਾਈ ਪੂਰੀ ਪ੍ਰਿੰਸੀਪਲ ਦੇ ਉੱਪਰ ਹੋਣੀ ਚਾਹੀਦੀ ਹੈ। ਇਹਨਾਂ ਦੇ ਜਿੰਨਾ ਟਰਸਟ ਆ, ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਸਬੂਤ ਮਿਟਾਏ ਆ।
ਫਿਰ ਮੈਂ
ਅੱਛਾ, ਇੱਕ 7 ਸਾਲਾ ਬੱਚੀ ਦੇ ਨਾਲ ਉਸ ਸਕੂਲ ਦੇ ਅੰਦਰ ਆ ਕੇ ਜਦੋਂ ਕਹਿੰਦੇ ਸਿਰ ਤੇ ਜਿਹੜਾ ਟਾਇਰ ਚੜ ਗਿਆ ਬੱਸ ਦਾ, ਉਸ ਦੇ ਬਾਵਜੂਦ ਪਰਿਵਾਰਕ ਮੈਂਬਰ ਨੂੰ ਦੱਸਣ ਦੇ ਬਜਾਏ ਜਿਹੜਾ ਗੇਟ ਵੀ ਬੰਦ ਕੀਤਾ ਗਿਆ ਔਰ ਉਸ ਤੋਂ ਬਾਅਦ ਜਿਹੜੇ ਸਬੂਤ ਵੀ ਮਿਟਾਏ ਜਾ ਰਹੇ, ਕਹਿੰਦੇ ਕਿ ਕੈਮਰੇ ਦੀਆਂ ਤਾਰਾਂ ਵੀ ਪੱਟਦੀਆਂ ਨੇ।
ਚੜ ਜਾਂਦਾ। ਹਾਂ, ਇਹਨਾਂ ਨੇ DVR destroy ਕੀਤਾ ਆਪਣਾ, ਕੈਮਰੇ ਦੀਆਂ ਤਾਰਾਂ ਹਟਾਈਆਂ ਔਰ ਜਿੱਥੇ ਖੂਨ ਬਲੱਡ ਲੱਗੇ ਉੱਥੇ ਧੋਤਾ ਗਿਆ ਇਹਨਾਂ ਵੱਲੋਂ।
ਭਾਈ ਯਾਰ ਬਾਅਦ ਚੋਂ ਕਰਨਾ, ਆਪਣੇ ਕੋਲ ਰੱਖ ਲੈ।
ਪੂਰੇ ਦੇ ਪੂਰੇ ਸਬੂਤ ਮਿਟਾਏ ਆ। ਪੂਰੇ ਦਾ ਪੂਰਾ ਇਹਨਾਂ ਦਾ ਪ੍ਰਸ਼ਾਸਨ ਜਿਹੜਾ ਬਣਿਆ ਅੰਦਰ ਟਰਸਟ ਬਣਿਆ, ਸਭ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਗੇਟ ਬੰਦ ਕੀਤੇ, ਜਿਨ੍ਹਾਂ ਨੇ ਬੱਚੇ ਦੇ ਘਰੇ ਫੋਨ ਕੀਤਾ ਕਿ ਤੁਹਾਡੇ ਬੱਚੇ ਦਾ ਐਕਸੀਡੈਂਟ ਹੋਇਆ, ਜਦ ਕਿ ਬੱਚੇ ਦੀ ਡੈਥ ਸਕੂਲ ਦੇ ਵਿੱਚ ਹੋ ਚੁੱਕੀ ਸੀਗੀ।
ਅੱਛਾ, ਇਹ ਜਿੱਦਾਂ ਤੁਸੀਂ ਕਿਹਾ ਕਿ ਫੋਨ ਕੀਤਾ ਬੱਚੇ ਦਾ ਐਕਸੀਡੈਂਟ ਹੋਇਆ, ਇਹ ਜਿਹੜੀ ਪੂਰੀ ਘਟਨਾ ਸਕੂਲ ਵਾਲੇ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ, ਗਲਤ ਇਨਫੋਰਮੇਸ਼ਨ ਦਿੱਤੀ ਗਈ।
ਸਕੂਲ ਵਾਲਿਆਂ ਵੱਲੋਂ ਇਨਫੋਰਮੇਸ਼ਨ ਆਈ, ਗਲਤ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਸਕੂਲ ਬੱਚੇ ਦੀ ਤੁਹਾਡੇ ਐਕਸੀਡੈਂਟ ਹੋ ਗਿਆ ਤੇ ਉਹ 40 ਸਕੂਲ ਹਸਪੀਟਲ ਲੈ ਗਏ।
ਝੂਠ ਬੋਲਿਆ ਗਿਆ ਨਾਲ।
ਸਾਫ਼ ਦਾ ਸਾਫ਼ ਝੂਠ ਬੋਲਿਆ। ਜਦੋਂ ਹਸਪੀਟਲ ਜਾ ਕੇ ਪਤਾ ਕੀਤਾ ਘਰ ਦੇ ਪਰਿਵਾਰ ਨੇ, ਤੇ ਉਹਨਾਂ ਨੇ ਦੱਸਿਆ ਕਿ ਬੱਚੇ ਦੀ ਡੈਥ ਪਹਿਲੀ ਹੋਈ ਹੋਈ ਸੀ, ਇਹ ਡੈਥ ਬੱਚਾ ਲੈ ਕੇ ਆਏ ਨੇ ਇੱਥੇ।
ਉਹੀ ਭਾਜੀ ਜਿਹੜੀਆਂ ਅਣਗਹਿਲੀਆਂ ਇਹਨਾਂ ਦੀਆਂ, ਉਹ ਅਣਗਹਿਲੀਆਂ ਦਾ ਜਿਹੜਾ ਹੁਣ ਬਣਦਾ ਜਿਹੜਾ ਹਰਜਾਨਾ ਹੈਗਾ, ਉਹ ਤਾਂ ਸਕੂਲ ਦੇ ਪ੍ਰਿੰਸੀਪਲ ਨੂੰ ਭਰਨਾ ਪਏਗਾ ਭਾਜੀ।
7 ਸਾਲਾਂ ਦੀ ਬੱਚੀ ਜਦੋਂ 8:30 ਵਜੇ BCM ਸਕੂਲ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਸਕੂਲ ਦੀ ਹੀ ਬੱਸ ਦੇ ਨੀਚੇ ਆ ਕੇ ਉਸ ਦੀ ਮੌਤ ਹੋ ਜਾਂਦੀ ਹੈ।
ਉਹਨੂੰ ਬਣਦੀ ਸਜ਼ਾ ਦਵਾਵਾਂਗੇ।
ਹੋਰ ਵੀ ਲੋਕ ਨੇ, ਗੱਲਬਾਤ ਕਰਾਂਗੇ।
ਜੇ ਨਹੀਂ ਮਿਲਦੀ ਤੇ ਭਾਜੀ ਬਾਹਰ ਧਰਨਾ ਲਾ ਕੇ ਬੈਠਾਂਗੇ ਤੇ ਇਹਨਾਂ ਨੂੰ ਬਣਦਾ ਇਨਸਾਫ ਦਵਾਵਾਂਗੇ ਭਾਜੀ। ਧਰਨਾ ਤਾਂ ਜ਼ਰੂਰ, ਮਾਂ-ਬਾਪ ਨੂੰ ਬਣਦਾ ਇਨਸਾਫ ਦਵਾਵਾਂਗੇ ਕਿ ਇਹ ਬੱਚੇ ਨਾਲ ਕਿਸੇ ਹੋਰ ਬੱਚੇ ਨਾਲ ਇਦਾਂ ਦੇ ਵਾਸਤਾ ਨਾ ਹੋਵੇ ਭਾਜੀ।
ਕਿੱਦਾਂ ਦੇਖਦੇ ਹੋ ਕਿ ਬੜੀ ਮੰਦਭਾਗੀ ਘਟਨਾ ਵਾਪਰੀ ਆ, 8:30 ਵਜੇ ਇੱਕ 7 ਸਾਲਾ ਬੱਚੀ ਦਾ ਜਿਹੜੀ ਉਸੇ ਬੱਸ ਦੇ ਨੀਚੇ ਆ ਕੇ ਮੌਤ ਹੁੰਦੀ ਹੈ ਤੇ 2 ਘੰਟੇ ਕਿਹਾ ਜਾ ਰਿਹਾ ਕਿ ਬੱਸ ਦਾ ਜਿਹੜਾ ਸਕੂਲ ਦਾ ਗੇਟ ਵੀ ਨਹੀਂ ਖੋਲ੍ਹਿਆ ਗਿਆ,
ਹਾਂਜੀ। ਭਾਜੀ, ਮੈਂ ਉਹੀ ਦੱਸਣਾ ਚਾਹੁੰਦਾ ਵਾਂ, ਸਭ ਤੋਂ ਵੱਡੀ ਗੱਲ ਤਾਂ ਭਾਜੀ ਬੱਚੇ ਦੇ ਐਡੇ ਵੱਡੇ ਸਕੂਲ ਦੇ ਅੰਦਰ, ਭਾਜੀ ਇੱਕ ਮਿੰਟ, ਐਡੇ ਵੱਡੇ ਸਕੂਲ ਦੇ ਅੰਦਰ ਐਡੀ ਵੱਡੀ ਅਣਗਹਿਲੀ ਜਿਹੜੀ ਵਰਤੀ ਆ ਭਾਜੀ। ਮੈਂ ਵੱਡੇ ਭਰਾਵਾਂ ਉਹਨਾਂ ਦੀ NGO ਦੇ ਨਾਲ ਜੁੜਿਆ ਹੋਇਆ।
ਸਾਡੇ ਆਪ ਦੇ ਬੱਚੇ ਪੜ੍ਹਦੇ ਯਾਰ ਦੋ, ਮੇਰੇ ਆਪ ਦੇ ਦੋ ਬੱਚੇ ਤੇ ਪੜ੍ਹਦੇ ਇੱਥੇ।
ਆਪਦੇ ਬੱਚੇ ਵੱਡੇ ਭਾਈ ਦੇ ਆਪਦੇ ਬੱਚੇ ਇੱਥੇ ਪੜ੍ਹਦੇ ਆ ਭਾਜੀ। ਉਹਨਾਂ ਮਾਂ-ਬਾਪ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੇ ਛੋਟੀ ਉਮਰ ਤੋਂ ਇਸ ਟਾਈਮ ਤੱਕ ਬੱਚੇ ਨੂੰ ਪਾਲਿਆ ਤੇ ਅੱਜ ਉਹਨਾਂ ਨੂੰ ਕੀ ਕਰੇ ਜਿਹੜੀ ਖਬਰ ਮਿਲੀ ਹੋਏਗੀ ਕਿ ਉਹ ਐਕਸੀਡੈਂਟ ਹੋ ਗਿਆ। ਇਹ ਨਹੀਂ ਦੱਸਦੇ ਵੀ ਸਕੂਲ ਦੀ ਅਣਗਹਿਲੀ ਕਰਕੇ ਸਕੂਲ ਦੇ ਵਿੱਚ ਐਡਾ ਵੱਡਾ ਭਾਣਾ ਵਰਤ ਗਿਆ, ਉਹਨੂੰ ਐਕਸੀਡੈਂਟ ਦੱਸ ਰਹੇ ਨੇ।
ਉੱਤੋਂ ਗਲਤ ਇਨਫੋਰਮੇਸ਼ਨ ਦਿੱਤੀ ਜਾ ਰਹੀ।
ਗਲਤ ਭਾਈ, ਉਹੀ ਤਾਂ ਗੱਲ ਹੈ ਨਾ, ਪਹਿਲਾਂ ਗਲਤੀਆਂ ਕਰਨੀਆਂ, ਬਾਅਦ ਚ ਉਸ ਗਲਤੀ ਦਾ ਜਿਹੜਾ ਹਰਜਾਨਾ ਭਰਨਾ ਨਾ ਪਵੇ ਤੇ ਉਸ ਚੀਜ਼ ਨੂੰ ਗਲਤ ਗਾਈਡ ਕਰਨਾ ਭਾਜੀ।
ਅੱਛਾ, ਐਡੀ ਵੱਡੀ ਜਿਹੜੀ ਗਲਤ ਇਨਫੋਰਮੇਸ਼ਨ ਵੀ ਦਿੱਤੀ ਗਈ, ਨਾਮ ਬਹੁਤ ਵੱਡਾ BCM school Ludhiana ਦੇ ਵਿੱਚ, ਪ੍ਰਿੰਸੀਪਲ ਨਾਲ ਗੱਲਬਾਤ ਹੋਈ ਹੈ? ਅੰਦਰ ਗਏ ਹੋ?
ਭਾਜੀ, ਮੇਰੇ ਵੱਡੇ ਭਰਾਵਾਂ ਦੀ ਸਾਰੀ ਗੱਲਬਾਤ ਹੋਈ ਆ ਮੇਰੇ ਐਸਪੀ।
ਪ੍ਰਿੰਸੀਪਲ ਨਾਲ ਗੱਲਬਾਤ ਹੋਈ ਹੈ?
ਹੋਈ ਸੀ ਇਨਫੋਰਮੇਸ਼ਨ ਨੇ ਗਲਤ ਦਿੱਤੀ ਕਿ ਐਕਸੀਡੈਂਟ, ਗੱਲ ਬਿਲਕੁਲ ਸਹੀ ਹੈ, ਬਟ ਇਹਨਾਂ ਦੇ ਜਿਹੜੇ ਦੇਖੋ ਬੱਸ ਅੰਦਰ ਨਹੀਂ ਆਣੀ ਚਾਹੀਦੀ ਸੀ। ਬੱਚੇ ਛੋਟੇ ਛੋਟੇ ਬੱਚੇ ਨਹੀਂ ਪਤਾ, ਬੱਸ ਅੰਦਰ ਆਉਂਦੇ, ਇਹਨਾਂ ਸਿਕਿਉਰਿਟੀ ਆਈ ਨਹੀਂ, ਕੁਝ ਵੀ ਆਈ ਨਹੀਂ ਕੋਲ ਤਾਂ ਫੀਸਾਂ 10-10 ਹਜ਼ਾਰ ਲੈਂਦੇ ਜੀ ਇਹ।
ਅੱਛਾ ਚਲੋ, ਬੱਸ ਅੰਦਰ ਆ ਵੀ ਗਈ, ਬੱਚੀ ਦੇ ਨਾਲ ਹਾਦਸਾ ਵੀ ਵਾਪਰ ਗਿਆ, ਉਸ ਤੋਂ ਬਾਅਦ ਡਰਾਈਵਰ ਵੀ ਫਰਾਰ ਹੈ, ਬੱਸ ਵੀ ਹੈ ਨਹੀਂ,
ਡਰਾਈਵਰ ਫਰਾਰ, ਬੱਸ ਵੀ ਆਈ ਨਹੀਂ, ਬੱਸ ਵੀ ਚੱਕਦੀ, ਬੱਸ ਦੇਖੋ ਹੈ ਨਹੀਂ। ਆਹ ਜਗ੍ਹਾ ਵੀ ਸਾਫ਼ ਕਰ, ਜਗ੍ਹਾ ਵੀ ਸਾਫ਼ ਕਰ, ਆਹ ਜਗ੍ਹਾ ਸਬੂਤ ਬਣਾਤਾ ਇਹਨਾਂ ਨੇ ਜੀ।
ਰੋਡ ਤੇ ਤਾਂ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਸੀ ਸੋਨੂੰ ਭਾਜੀ, ਰੋਡ ਤੇ ਤਾਂ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਸੀ, ਹੁਣ ਤਾਂ
ਇਹਦਾ ਜ਼ਿੰਮੇਵਾਰ ਤਾਂ ਸਿੱਧਾ ਸਿੱਧਾ ਸਕੂਲ ਹੋ ਰਿਹਾ।
ਇਹ ਸਕੂਲ ਦੇ ਅੰਦਰ
ਸਕੂਲਾਂ 'ਚ ਵੀ ਹੋ ਗਈਆਂ, ਇਹ
ਸਕੂਲ ਦੀ ਜ਼ਿੰਮੇਵਾਰ।
ਯਾਰ ਬੱਚੇ, ਛੋਟੇ ਬੱਚੇ ਕੀ ਕਸੂਰ ਆ ਯਾਰ?
ਸਕੂਲ ਦੇ ਅੰਦਰ ਹੋ ਗਈਆਂ। ਐਡੇ ਐਡੇ ਭਾਜੀ ਕੈਮਰੇ ਲਾਏ ਆ, ਇੰਨੀਆਂ ਇੰਨੀਆਂ ਫੀਸਾਂ, ਚਲੋ ਫੀਸਾਂ ਨਹੀਂ, ਉਹੀ ਤਾਂ ਗੱਲ ਹੈ ਭਾਜੀ।
ਇੱਕ CCTV ਨਹੀਂ ਆਈ।
ਨਾ ਜੀ ਨਾ, ਉਹ ਦੇਖ ਰਹੇ ਹੋ ਲਵਾ ਰਹੇ ਅਫਸਰ ਆਏ ਆ
ਫੀਸਾਂ ਦੇਖੋ ਬੱਚਿਆਂ ਨੇ, ਜੇ ਬੱਚਿਆਂ ਨੇ ਆਪਣੇ ਬੱਚੇ ਨੂੰ ਐਜੂਕੇਟਡ ਬਣਾਉਣਾ, ਫੀਸ ਤਾਂ ਇੱਕ ਬੜੀ ਭਾਜੀ। ਜੇ ਬੱਚੇ ਮਾਪੇ ਜੇ ਘਰ ਦੇ ਵਿੱਚ ਖਿਆਲ ਰੱਖਦੇ ਨੇ, ਦੂਜੇ ਮਾਪੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਨੇ, ਮੈਡਮਾਂ ਨੇ ਜਾਂ ਸਰ ਨੇ, ਦੂਜੇ ਮਾਪੇ ਉਹ ਨੇ ਜਿਨ੍ਹਾਂ ਨੇ ਸਕੂਲ ਦਾ ਧਿਆਨ ਰੱਖਣਾ। ਐਡੀ ਵੱਡੀ ਅਣਗਹਿਲੀ ਹੋ ਗਈ, ਐਡਾ ਵੱਡਾ ਭਾਜੀ ਨੁਕਸਾਨ, ਐਡਾ ਵੱਡਾ ਭਾਣਾ ਵਰਤ ਗਿਆ, ਇਹਦੇ ਸਾਰੇ ਜ਼ਿੰਮੇਦਾਰ ਸਕੂਲ ਦੇ ਪ੍ਰਿੰਸੀਪਲ ਹੈ।
ਸਕੂਲ ਦੇ
ਲੁਧਿਆਣਾ BCM school ਦੇ ਅੰਦਰ ਮੌਜੂਦ ਆ, ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇੱਥੇ ਮੌਜੂਦ ਨੇ, ਪੁਲਿਸ ਵੀ ਜਿਹੜੀ ਮੌਕੇ ਤੇ ਪਹੁੰਚੀ ਹੈ। 7 ਸਾਲਾਂ ਦੀ ਮਾਇਰਾ ਜੋ ਕਿ ਸਕੂਲ ਦੇ ਅੰਦਰ ਦਾਖਲ ਹੁੰਦੀ ਹੈ ਔਰ ਸਕੂਲ ਦੇ ਹੀ ਬੱਸ ਦੇ ਨੀਚੇ ਆ ਕੇ ਉਹਦੀ ਮੌਕੇ ਤੇ ਜਿਹੜੀ ਮੌਤ ਹੋ ਜਾਂਦੀ ਹੈ। ਤਾਂ ਇੱਥੇ ਜਿਹੜੇ ਲੋਕ ਮੌਜੂਦ ਨੇ, ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਸਕੂਲ ਦੇ ਅੰਦਰ ਜਿੰਨੇ ਵੀ ਕੈਮਰੇ ਆ, ਉਹਨਾਂ ਦੀਆਂ ਤਾਰਾਂ ਜਿਹੜੀਆਂ ਉਹ ਕੱਟ ਦਿੱਤੀਆਂ ਗਈਆਂ ਨੇ, ਇੱਕ ਵੀ ਸੀਸੀਟੀਵੀ ਜਿਹੜੀ ਨਿਕਲ ਕੇ ਸਾਹਮਣੇ ਨਹੀਂ ਆਈ। ਔਰ ਇਹ ਵੀ ਗੱਲ ਜਿਹੜੀ ਆਖੀ ਜਾ ਰਹੀ ਹੈ ਕਿ ਇੱਥੇ ਜਿਹੜਾ ਬਲੱਡ ਪਿਆ ਸੀ ਤਾਂ ਉਸ ਨੂੰ ਧੋ ਦਿੱਤਾ ਗਿਆ ਪਾਣੀ ਮਾਰ ਕੇ। ਹਾਲਾਂਕਿ 2 ਘੰਟੇ ਜਿਹੜਾ ਗੇਟ ਵੀ ਆ ਉਹ ਨਹੀਂ ਖੋਲ੍ਹਿਆ ਗਿਆ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ BCM school ਦੀਆਂ ਦਿਖਾ ਰਿਹਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਜਿੱਥੇ 7 ਸਾਲਾ ਬੱਚੀ ਦੀ ਮਾਇਰਾ ਦੀ ਮੌਤ ਹੋਈ। ਯਾਰ ਪੁਲਿਸ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਅਸੀਂ ਇਸ ਜਾਂਚ ਦੀ ਪੂਰੀ ਜਾਂਚ ਕਰਾਂਗੇ ਔਰ ਸੀਸੀਟੀਵੀ ਵੀਡੀਓ ਵੀ ਜਿਹੜੀ ਉਹ ਜੋ DVR ਉਹ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ, ਤਾਂ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਏਗੀ।
ਅੱਜ ਇੱਕ ਇਨਸੀਡੈਂਟ ਜਿਹੜਾ ਰਿਪੋਰਟ ਹੋਇਆ BCM school 32 sector ਦੇ ਵਿੱਚ, ਜਿੱਥੇ ਕਿ ਇੱਕ ਛੋਟੀ ਬੱਚੀ ਦੇ ਨਾਲ ਇੱਕ ਬਹੁਤ ਹੀ ਮੰਦਭਾਗਾ ਇਨਸੀਡੈਂਟ ਹੋਇਆ, ਜਿਹਦੇ ਬਾਰੇ ਪੁਲਿਸ ਕੋਲ ਇਤਲਾਹ ਆਈ ਕਿ ਅਮਾਇਰਾ ਸੂਦ ਨਾਮ ਦੀ ਬੇਟੀ ਹੈ, ਉਹਦੇ ਪਿਤਾ ਦਾ ਨਾਮ ਹੈ ਅਨੁਰਾਗ ਸੂਦ। ਇਹ ਬੱਚੀ ਅੱਜ ਸਕੂਲ ਆਈ ਸੀਗੀ। ਸਕੂਲ ਦੇ ਵਿੱਚ ਜਦੋਂ ਬੱਸ 'ਚੋਂ ਉਤਰਨ ਵੇਲੇ ਜਿਹੜਾ ਬੱਸ ਦੇ ਡਰਾਈਵਰ ਕੋਲੋਂ ਇਹ ਬੱਚਾ ਜਿਹੜਾ ਉਹ ਐਕਸੀਡੈਂਟ ਦੇ ਵਿੱਚ ਜਿਹੜਾ ਬੱਚੇ ਦੇ ਸੱਟ ਲੱਗ ਗਈ। ਬਾਅਦ ਵਿੱਚੋਂ ਜਦੋਂ ਉਹਨੂੰ ਫੋਰਟਿਸ ਹਸਪੀਟਲ ਲੈ ਕੇ ਜਾ ਰਹੇ ਸੀਗੇ ਤਾਂ ਉੱਥੇ ਰਸਤੇ ਦੇ ਵਿੱਚ ਹੀ ਸ਼ਾਇਦ, ਜਿੱਥੇ ਤੱਕ ਸਾਨੂੰ ਪਤਾ
ਸਰ, ਇਹ ਜਿਹੜੀ
ਉਹਦੇ ਬਾਰੇ, ਉੱਥੇ ਉਹਨਾਂ ਬੱਚੇ ਦੀ ਜਿਹੜੀ ਹੈ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਜਿਹੜੀ ਹੈ ਇਹਦੀ ਡੈਥ ਹੋ ਗਈ ਹੈ। ਨਾਓ ਜਦੋਂ ਪੁਲਿਸ ਨੂੰ ਇਤਲਾਹ ਮਿਲੀ ਹੈ, ਅਸੀਂ ਸਾਡੇ SHO ਸਾਹਿਬ ਅਸੀਂ ਆ ਗਏ ਹਾਂ। ਆ ਕੇ ਜਿਹੜੇ ਪਬਲਿਕ ਦੇ ਲੋਕ ਨੇ ਉਹਨਾਂ ਦੇ ਬੜੇ ਸੈਂਟੀਮੈਂਟਸ ਹਰਟ ਹੋਏ ਆ, ਉਹਨਾਂ ਨੂੰ ਬੜਾ ਦੁੱਖ ਹੈ। ਮੈਂ ਸਾਰਿਆਂ ਨਾਲ ਹੀ, ਮੈਂ ਖੁਦ ਆਪ ਬੜਾ ਇਸ ਗੱਲ ਦੇ ਵਿੱਚ ਵਿਚਲਿਤ ਹੈਗਾ ਕਿ ਇੰਨੇ ਛੋਟੇ ਬੱਚੇ ਦੇ ਨਾਲ ਇੰਨਾ ਵੱਡਾ ਇਨਸੀਡੈਂਟ ਹੋ ਗਿਆ ਔਰ ਇੰਨੀ ਮੰਦਭਾਗੀ ਘਟਨਾ ਹੋਈ ਹੈ ਜਿਹਦਾ ਕੋਈ ਹਿਸਾਬ ਨਹੀਂ।
ਸਰ, ਸਭ ਤੋਂ ਵੱਡੀ ਗੱਲ ਇਹ ਹੈ ਕਿ ਕਹਿੰਦੇ ਕੈਮਰਾ ਵੀ ਉਤਾਰ ਦਿੱਤਾ ਗਿਆ ਸਰ।
ਤੋ ਦੂਸਰੀ ਦੇਖੋ, ਅਜੇ ਜਿਹੜੀ ਗੱਲ ਹੈਗੀ ਆ, ਅਸੀਂ DVR ਕਬਜ਼ੇ 'ਚ ਲੈ ਲਿਆ DVR ਕਬਜ਼ੇ 'ਚ ਲੈ ਲਿਆ।
ਜੀ
ਜਿਹੜੀ ਆ ਭਾਈ ਸਾਹਿਬ ਨੇ ਮੈਨੂੰ ਇੱਕ ਮਿਸਟਰ ਹੈਰੀ ਜੀ ਨੇ ਦੱਸਿਆ, ਕਹਿੰਦੇ ਕੋਈ ਕੈਮਰਾ ਉਤਰਿਆ। Don't worry, ਹੁਣ ਮੈਂ ਲੜਕੇ ਭੇਜ ਦਿੱਤੇ ਨੇ, ਅਸੀਂ ਚੈੱਕ ਕਰ ਰਹੇ ਹਾਂ ਜੇ ਕੋਈ ਕੈਮਰਾ ਵੀ ਉਤਰਿਆ ਹੋਇਆ ਹੈ ਜਾਂ ਜੋ ਵੀ। ਤੁਹਾਨੂੰ ਮੈਂ ਦੱਸ ਦਿੱਤਾ ਕਿ ਇਹ ਬਹੁਤ ਹੀ ਮੰਦਭਾਗਾ ਇਨਸੀਡੈਂਟ ਹੋਇਆ। ਇਹਦੇ ਵਿੱਚ ਪੂਰੀ ਹਿਊਮੈਨੀਟੇਰੀਅਨ ਗਰਾਊਂਡਸ ਦੇ ਆਧਾਰ ਦੇ ਉੱਤੇ ਸਾਇੰਟੀਫਿਕ ਤਰੀਕੇ ਦੇ ਨਾਲ ਜਿਹੜੀ ਹੈ ਇਨਵੈਸਟੀਗੇਸ਼ਨ ਕਰਕੇ ਅਗਰ ਕਿਸੇ ਵੀ ਵਿਅਕਤੀ ਦਾ ਕੋਈ ਕਸੂਰ ਹੋਏਗਾ, he will be dealt very seriously.
Sir, ਸਕੂਲ ਦੇ ਸਰ ਬੱਚੇ, ਪੇਰੈਂਟਸ ਬਹੁਤ ਡਰੇ ਹੋਏ ਨੇ।
ਇਹ ਜਿਹੜੀ ਕਮੈਂਟ
ਪੇਰੈਂਟਸ ਕਹਿੰਦੇ ਸਾਡੇ ਬੱਚੇ ਆਪਾਂ ਸਕੂਲੇ ਭੇਜਦੇ ਹਾਂ, ਸੋਚ ਕੇ ਭੇਜਦੇ ਹਾਂ ਕਿ ਬੱਚੇ ਸਕੂਲ ਦੇ ਵਿੱਚ ਸੇਫ ਨੇ, ਸਾਡੇ ਬੱਚੇ ਅੰਦਰ ਹੀ ਜਿਹੜੇ ਇਸ ਤਰ੍ਹਾਂ ਹਾਦਸੇ ਦੇ ਸ਼ਿਕਾਰ ਹੋ ਰਹੇ ਨੇ।
ਦੇਖੀਏ, ਜੋ ਇਹਦੇ ਵਾਸਤੇ ਤਾਂ ਦੇਖੋ ਮੈਂ ਹੁਣ ਜ਼ਿਆਦਾ ਕੁਝ ਨਹੀਂ ਕਹਿ ਸਕਦਾ ਕਿਉਂਕਿ ਮੈਂ ਅੱਜ we have ਇੰਨੇ ਸਾਲਾਂ ਤੋਂ ਇਹ ਸਕੂਲ ਚੱਲ ਰਿਹਾ, ਅੱਜ ਇਨਸੀਡੈਂਟ ਹੋਇਆ, ਬਹੁਤ ਹੀ ਮੰਦਭਾਗਾ ਇਨਸੀਡੈਂਟ ਹੋਇਆ, ਬਟ ਅਸੀਂ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦੇ ਹਾਂ ਕਿ ਜਿਹੜਾ ਇਸ ਕੇਸ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਬਿਲਕੁਲ ਪਾਰਸ਼ੀਅਲ, ਸੌਰੀ, ਇੰਪਾਰਸ਼ੀਅਲ ਹੋ ਕੇ, ਬਿਨਾਂ ਕਿਸੇ ਦੇ ਪੱਖਪਾਤ ਦੇ ਨਾਲ ਔਰ ਬਿਲਕੁਲ ਜਿਹੜੀ ਹੈ ਸੀਰੀਅਸਲੀ ਇਸ ਕੇਸ ਦੀ ਇਨਵੈਸਟੀਗੇਸ਼ਨ ਨੂੰ ਅਮਲ ਵਿੱਚ ਲਿਆਂਦਾ
ਬੱਸ ਦੇ ਡਰਾਈਵਰ ਨੂੰ ਸਰ ਹਿਰਾਸਤ ਵਿੱਚ ਲਿਆ?
ਸਰ, ਇਹ ਜਿਹੜੀ ਬੱਚੀ ਸਕੂਲ ਬੱਸ ਥੱਲੇ ਆਈ ਹੈ, ਇਹ ਉਸੇ ਬੱਸ ਦੇ ਵਿੱਚੋਂ ਉਤਰੀ ਸੀ ਬੱਚੀ?
ਦੇਖੋ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, all these things, they are the matter of investigation.
ਤੇ ਬੱਸ ਦਾ ਡਰਾਈਵਰ ਕਿੱਦਾਂ ਅੰਦਰ ਆ ਗਿਆ?
Sir, ਬੱਸ ਦਾ ਡਰਾਈਵਰ ਜਿਹੜਾ ਹੈਗਾ ਸਰ, ਬੱਸ ਦੇ ਡਰਾਈਵਰ ਨੂੰ ਕਬਜ਼ੇ 'ਚ ਲੈ ਲਿਆ ਸਰ, ਹਿਰਾਸਤ ਵਿੱਚ ਲਿਆ?
ਲੈ ਰਹੇ ਹਾਂ ਜੀ, ਲੈ ਰਹੇ ਹਾਂ। ਅਜੇ ਤੁਸੀਂ ਦੇਖ ਰਹੇ ਹੋ, ਸੁਣੋ, ਅਜੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਸਿਰਫ ਲਾ ਐਂਡ ਆਰਡਰ the situation ਨੂੰ ਔਰ ਜਿਹੜੀ ਪਬਲਿਕ ਹੈਗੀ ਆ ਉਹਨਾਂ ਦੇ ਸੈਂਟੀਮੈਂਟਸ ਨੂੰ ਕਾਮ ਡਾਊਨ ਕਰ ਰਹੇ ਹਾਂ।
ਸੋ ਲਗਾਤਾਰ ਲੋਕ ਜਿਹੜੇ ਕਹਿ ਰਹੇ ਕਿ ਕੈਮਰੇ ਦੀਆਂ ਤਾਰਾਂ ਕੱਟ ਦਿੱਤੀਆਂ ਗਈਆਂ ਨੇ, ਪੁਲਿਸ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਡੀਵੀਆਰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਹੈ, ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਜੁੜੇ ਰਹੋ ਹਮਦਰਦ ਟੀਵੀ ਦੇ ਨਾਲ, ਧੰਨਵਾਦ।
ਇਹਦਾ ਮਤਲਬ।